ਕਈਆਂ ਨੂੰ ਇਹ ਤਕਲੀਫ ਹੋਈ, ਅਸੀਂ ਪਿਛਲੇ ਹਫਤੇ ਉਹ Sukhdev Singh ਭੁੱਚੋ ਮੰਡੀ ਵਾਲੇ ਬਾਰੇ ਇੱਦਾਂ ਦੀਆਂ ਗੱਲਾਂ ਕਿਉਂ ਕੀਤੀਆਂ? ਉਹ ਭਾਈ ਉਹਨੇ ਇੱਕ ਗੱਲ ਚੰਗੀ ਕਰਤੀ ਹੋਊਗੀ, ਜਿਹੜੀਆਂ ਹਜ਼ਾਰ ਗੱਲਾਂ ਮਾੜੀਆਂ ਕੀਤੀਆਂ। ਕੋਈ ਵੀ ਲੈ ਲਓ, ਨਾਨਕਸਰੀਆ ਲੈ ਲਓ, ਟਕਸਾਲੀ ਲੈ ਲਓ, ਕੋਈ ਵੀ ਲੈ ਲਓ, ਜੇ ਉਹ ਇੱਕ ਅੱਧੀ ਚੰਗੀ ਕਰ ਵੀ ਦਊਗਾ ਤਾਂ ਦੂਜੀ ਭੀ ਬਰਾਸ, ਦੂਜੇ ਪਾਸੇ ਉਹ ਕੜੀ ਘੋਲ ਦਊਗਾ ਜਾ ਕੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਉਹਦੇ ਤੋਂ ਜੋ ਉਹਦੇ ਅੰਦਰ ਆ ਉਹੀ ਆਉਣਾ ਨਾ ਬਾਹਰ। ਕਿਉਂਕਿ ਹੋਏ ਇਆਣਾ ਕਰੇ ਕੰਮ, ਇਆਣਾ ਹੋ ਕੇ ਉਹ ਕੰਮ ਕਰ ਰਿਹਾ, ਉਹ ਕਦੀ ਰਾਸ ਨਹੀਂ ਆਉਣਾ ਜੋ ਮਰਜ਼ੀ ਕਰੀ ਜਾ। ਨਾਲ ਇਆਣੇ ਦੋਸਤੀ
ਕਦੇ ਨਾ ਮੇਰਾਸ
ਕਦੇ ਨਾ ਆਵੇ ਰਾਸ। ਭਾਈ ਸਮਝ ਲਓ ਇਹ ਗੱਲ ਨੂੰ, ਜਿਹੜੇ ਸਮਝਦੇ ਆ ਨਾ ਵੀ ਚੱਲ ਅਣਜਾਣ ਬੰਦੇ ਨਾਲ ਦੋਸਤੀ ਕਰਨੀ ਚਾਹੀਦੀ, ਮੇਰੇ ਤੋਂ ਜਿਹੜਾ ਥੱਲੇ ਵਾਲਾ ਨਾ, ਜਿਹਨੂੰ ਮੇਰੇ ਜਿੰਨਾ ਗਿਆਨ ਨਹੀਂ ਜਾਂ ਮੇਰੇ ਜਿੰਨੀ ਨੌਲੇਜ ਨਹੀਂ ਜਾਂ ਮੇਰੇ ਜਿੰਨਾ ਨਹੀਂ ਪੜ੍ਹਿਆ, ਉਹਦੇ ਨਾਲ ਦੋਸਤੀ ਕਰੋ, ਆਪਣੀ ਹਰ ਗੱਲ ਮੰਨੀ ਜਾਊਗਾ। ਪਰ ਕਹਿੰਦੇ ਉਹ ਰਾਸ ਨਹੀਂ ਆਉਣੀ। ਜਿਹੜੀ ਇਆਣੇ ਨਾਲ ਦੋਸਤੀ ਆ ਨਾ, ਅਣਜਾਣ ਬੰਦੇ ਨਾਲ, ਜਿਹਨੂੰ ਪਤਾ ਹੀ ਨਹੀਂ ਉਸ ਟੌਪਿਕ ਬਾਰੇ, ਉਸ ਗੱਲ ਬਾਰੇ, ਉਹਦੇ ਨਾਲ ਤੂੰ ਦੋਸਤੀ ਪਾ ਲਈ, ਉਹ ਰਾਸ ਨਹੀਂ ਆਉਣੀ। ਕਹਿੰਦੇ ਕਿਉਂ ਨਹੀਂ ਆਉਣੀ ਰਾਸ? ਜਿਹਾ ਜਾਣੇ ਤਿਹੋ ਵਰਤੇ, ਜੋ ਉਹਨੂੰ ਪਤਾ ਉਹਨੇ ਤਾਂ ਉਹੀ ਕੁਛ ਕਰਨਾ ਨਾ।
ਇਹੋ ਵਰਤੇ
ਵੇਖੋ ਕੋ ਨਰਜਾਸ, ਕਹਿੰਦੇ ਪਰਖ ਕੇ ਦੇਖ ਲਓ, ਤੂੰ ਕਰਕੇ ਦੇਖ ਲਾ, ਪਰਖ ਕੇ ਦੇਖ ਲਾ, ਵੀ ਜੋ ਉਹਨੂੰ ਪਤਾ ਉਹਨੇ ਤਾਂ ਉਹੀ ਕਰਨਾ, ਉਹ ਤੋਂ ਬਿਨਾਂ ਉਹ ਕੁਛ ਕਰ ਹੀ ਨਹੀਂ ਸਕਦਾ, ਉਹਨੂੰ ਪਤਾ ਹੀ ਕੱਖ ਨਹੀਂ ਗਾ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਕਹਿੰਦੇ ਭਾਂਡੇ 'ਚ ਚੀਜ਼ ਤਾਂ ਹੀ ਪੈ ਸਕਦੀ ਆ ਜੇ ਦੂਜੀ ਹੋਵੇ ਪਾਸ। ਇੱਥੇ ਪਾਸ ਦਾ ਅਰਥ ਇਹ ਨਹੀਂ ਜੇ ਤੇਰੇ ਕੋਲ ਹੋਵੇ।
ਪਾਸ
ਪਾਸ ਦੋ ਤਰ੍ਹਾਂ ਹੁੰਦਾ, ਇੱਕ ਹੁੰਦਾ ਮੇਰੇ ਪਾਸ ਆ ਚੀਜ਼ ਹੈਗੀ ਆ, ਦੂਜਾ ਹੈਗਾ ਇਹਨੂੰ ਪਾਸ ਕਰ ਦੇ। ਦੂਜੀ ਹੋਵੇ ਪਾਸ, ਪਾਸੇ। ਪੰਜਾਬੀ ਦਾ ਅੱਜ ਕੱਲ੍ਹ ਸ਼ਬਦ ਵਰਤਿਆ ਜਾਂਦਾ ਪਾਸੇ, ਪਾਸੇ ਕਰਨਾ। ਕਹਿੰਦੇ ਉਹ ਚੀਜ਼ ਤਾਂ ਹੀ ਉਹ ਭਾਂਡੇ 'ਚ ਪਊਗੀ ਨਾ, ਵਸਤੂ ਅੰਦਰ ਵਸਤ ਸਮਾਵੇ, ਕਿਸੇ ਚੀਜ਼ 'ਚ ਦੂਜੀ ਚੀਜ਼ ਤਾਂ ਹੀ ਪਊਗੀ ਜੇ ਪਹਿਲੀ ਨੂੰ ਪਾਸੇ ਕਰ ਦੇਗਾ, ਜੇ ਦੂਜੀ ਪਾਸੇ ਕਰੇਗਾ। ਪਰ ਇਹਦੇ ਵੀ ਅਰਥ ਅਸੀਂ ਹੋਰ ਤਰ੍ਹਾਂ ਕਰਦੇ ਹਾਂ, ਅਸੀਂ ਸਮਝਦੇ ਹਾਂ ਵੀ ਪਾਸ ਦਾ ਮਤਲਬ ਹੈਗਾ ਵੀ ਜੇ ਦੂਜੀ ਕੋਲ ਹੋਵੇ।
ਸਾਹਿਬ ਸੇਤੀ ਹੁਕਮ ਨਾ ਚੱਲੇ।
ਸਾਹਿਬ ਸੇਤੀ ਹੁਕਮ ਨਾ ਚੱਲੇ। ਹੁਣ ਜਿਹੜਾ ਲਾ ਆਫ ਯੂਨੀਵਰਸ ਆ, ਜਿਹੜਾ ਸਾਹਿਬ ਆ, ਜਿਹੜਾ ਪਰਮਾਤਮਾ ਆ, ਅਕਾਲ ਪੁਰਖ ਆ, ਜੋ ਮਰਜ਼ੀ ਉਹਨੂੰ ਨਾਮ ਦੇ ਦਿਓ, ਤੁਹਾਡੀ ਮਰਜ਼ੀ ਆ, ਉਹਦੇ ਨਾਲ ਹੁਕਮ ਨਹੀਂ ਚੱਲਣਾ। ਹੁਕਮ ਤਾਂ ਮਾਲਕ ਨੌਕਰ 'ਤੇ ਕਰ ਸਕਦਾ, ਨੌਕਰ ਮਾਲਕ 'ਤੇ ਨਹੀਂ ਕਰ ਸਕਦਾ। ਉੱਥੇ ਤਾਂ ਕਹੀ ਬਣੇ ਅਰਦਾਸ, ਉੱਥੇ ਤਾਂ ਬੇਨਤੀ ਚੱਲਣੀ ਆ। ਅਰਦਾਸ ਦਾ ਇੱਥੇ ਅਰਥ ਹੈਗਾ ਬੇਨਤੀ, ਦਬਕੇ ਨਾਲ ਨਹੀਂ ਉੱਥੇ ਕੰਮ ਹੋਣਾ, ਹੁਕਮ ਨਾਲ ਨਹੀਂ ਕੀਤਾ ਜਾ ਸਕਦਾ। ਕਿਉਂਕਿ ਜਿਹੜਾ ਮਾੜਾ ਬੰਦਾ ਨਾ, ਉਹਨੇ ਕੰਮ ਮਾੜਾ ਹੀ ਕਰਨਾ ਆ, ਉਹ ਚੰਗਾ ਕਰ ਹੀ ਨਹੀਂ ਸਕਦਾ।
ਕਿਉਂਕਿ ਉਹਦੇ ਅੰਦਰ ਜੋ ਪਿਆ ਹੋਇਆ ਉਹਨੇ ਦੂਜੀ ਤਾਂ ਪਾਪ ਉਹ ਤਾਂ ਪਾਸੇ ਨਹੀਂ ਕੀਤਾ, ਉੱਤੋਂ ਪੜ੍ਹੀ ਜਾ ਰਿਹਾ ਬਾਣੀ। ਮੈਂ ਦੁਨਿਆਵੀ ਐਗਜ਼ਾਮਪਲ ਦੇਣ ਲੱਗਾ, ਉਹ ਜਿਹੜਾ ਗੰਦਮੰਦ ਅੰਦਰ ਪਿਆ ਹੋਇਆ ਉਹ ਪਾਸੇ ਨਹੀਂ ਕੀਤਾ, ਉੱਪਰੋਂ ਹੋਰ ਪਾਈ ਜਾ ਰਿਹਾ ਬਾਣੀ। ਸਵੇਰੇ ਵੀ ਪੜ੍ਹਦੇ ਆ, ਦੁਪਹਿਰੇ ਵੀ ਪੜ੍ਹਦੇ ਆ, ਸ਼ਾਮ ਨੂੰ ਵੀ ਪੜ੍ਹਦੇ ਆ, ਤੇ ਫੇਰ ਸਾਹਿਬ ਅੱਗੇ ਹੁਕਮ ਚਲਾਉਂਦਾ। ਉਹ ਨਹੀਂ ਬਣਨੀ, ਉੱਥੇ ਤਾਂ ਬੇਨਤੀ ਹੋਣੀ ਆ, ਤੇ ਉਹ ਪਹਿਲਾਂ ਉਹ ਗੰਦਮੰਦ ਵਿੱਚੋਂ ਕੱਢਣਾ ਪੈਣਾ। ਕੂੜ ਕਮਾਣੇ ਕੂੜੋ ਹੋਵੇ ਨਾਨਕ ਸਿਫਤ ਵਿਗਾਸ। ਉਹ ਕਰਤੀ ਉਹੀ ਗੱਲ ਜਿਹੜੀ ਮੈਂ ਪਹਿਲਾਂ ਕਹੀ ਆ ਵੀ ਜੇ ਝੂਠ ਆ, ਜੇ ਮਾੜਾ ਕੰਮ ਕਰਦਾ ਤੇ ਮਾੜਾ ਹੀ ਹੋਣਾ ਆ। ਜਿਹੜਾ ਮਾੜਾ ਆ ਉਹਨੇ ਮਾੜਾ ਹੀ ਕੰਮ ਕਰਨਾ। ਕੂੜ ਕਮਾਣੋ ਕੂੜੋ ਹੋਵੇ, ਜਿਹੜਾ ਜਿਹਨੇ ਕਮਾਈ ਕੂੜ ਦੀ ਕੀਤੀ ਹੋਈ ਆ ਉਹਦੇ ਕੋਲ ਕੂੜ ਹੀ ਹੋਣਾ, ਉਹਤੋਂ ਤੁਸੀਂ ਕੀ ਐਕਸਪੈਕਟ ਕਰ ਰਹੇ ਆ? ਉਹਦੀ ਸਾਰੀ ਕਮਾਈ ਹੋਈ ਕੂੜ ਦੀ ਆ। ਮਾੜੇ ਤੋਂ ਮਾੜੇ ਬੰਦੇ ਤੋਂ ਮਾੜੇ ਦੀ ਐਕਸਪੈਕਟੇਸ਼ਨ ਹੀ ਕੀਤੀ ਜਾ ਸਕਦੀ, ਚੰਗੇ ਦੀ ਕਦੀ ਕੀਤੀ ਹੀ ਨਹੀਂ ਜਾ ਸਕਦੀ। ਨਾਨਕ ਸਿਫਤ ਵਿਗਾਸ। ਕਹਿੰਦੇ ਨਾਨਕ ਕਹਿ ਇਹਨਾਂ ਨੂੰ, ਸਮਝਾ ਦੇ ਇਹਨਾਂ ਨੂੰ ਵੀ ਜਿਹੜੀ ਸਿਫਤ ਆ, ਜਿਹੜੀ ਗੁਣਾਂ ਦੀ ਆ ਗੱਲ, ਉਹ ਕਰਨੀ ਚਾਹੀਦੀ, ਉਹਦੇ ਨਾਲ ਤੇਰਾ ਵਿਕਾਸ ਹੋਣਾ, ਤੇਰੇ ਅੰਦਰ ਖੇੜਾ ਆਉਣਾ, ਖੁਸ਼ੀ ਆਉਣੀ ਆ ਜੇ ਤੂੰ ਗੁਣਾਂ ਦੀ ਗੱਲ ਕਰੇਗਾ। ਨਹੀਂ ਤਾਂ ਕੂੜ ਕਮਾਣਾ ਕੂੜੋ ਹੋਵੇ, ਨਹੀਂ ਤਾਂ ਜੇ ਕੂੜ ਕਮਾ ਰਿਹਾ ਹੈ ਨਾ, ਝੂਠ ਕਮਾ ਰਿਹਾ, ਤੇ ਝੂਠ ਹੀ ਹੋਣਾ ਆ। ਹੁਣ ਪਹਿਲਾਂ ਵੀ ਇਆਣੇ ਵਾਲੀ ਗੱਲ ਕੀਤੀ ਆ ਗੁਰੂ ਸਾਹਿਬ, ਫਿਰ ਇਆਣੇ ਵਾਲੀ ਗੱਲ ਕਰ ਰਹੇ, ਨਾਲ ਇਆਣੇ ਦੋਸਤੀ ਵਡਾਰੂ ਸਿਓ ਨੇਹ। ਕਹਿੰਦੇ ਅਣਜਾਣ ਬੰਦੇ ਨਾਲ ਦੋਸਤੀ ਪਾਲਾ, ਬੇਸਮਝ ਨਾਲ ਦੋਸਤੀ ਪਾਲਾ, ਤੇ ਜਾਂ ਕਹਿੰਦਾ ਜਿਹੜਾ ਵੱਡੀ ਉਮਰ ਦਾ ਹੋਵੇ ਵਡਾਰੂ, ਉਹਦੇ ਨਾਲ ਪ੍ਰੇਮ ਪਾਲਾ। ਇੱਕ ਐਗਜ਼ਾਮਪਲ ਦਿੱਤੀ ਆ, ਇੱਕ ਮੈਟਾਫੋਰ ਯੂਜ਼ ਕੀਤਾ ਗੁਰੂ ਅੰਗਦ ਪਾਤਸ਼ਾਹ ਨੇ, ਵੀ ਬਜ਼ੁਰਗ ਦੇ ਨਾਲ ਕੋਈ ਪਿਆਰ ਪਾ ਕੇ ਬਹਿ ਜਾਵੇ, ਜਾਂ ਤੂੰ ਨਿਆਣੇ ਨਾਲ, ਅਣਜਾਣੇ ਬੰਦੇ ਨਾਲ ਜਿਹਨੂੰ ਪਤਾ ਹੀ ਕੱਖ ਨਹੀਂ, ਬੇਸਮਝ ਆ ਕਿਸੇ ਗੱਲ ਬਾਰੇ, ਉਹਦੇ ਨਾਲ ਦੋਸਤੀ ਕਰ ਲਵੇ। ਕਹਿੰਦੇ ਉਹਦਾ ਹਾਲ ਪਤਾ ਕੀ ਆ? ਪਾਣੀ ਅੰਦਰ ਲੀਕ ਜਿਉਂ, ਪਾਣੀ 'ਚ ਲੀਕ ਮਾਰ ਲਓ, ਜਿਹਦਾ ਥਾਉ ਨਾ ਥੇਹ, ਜਿਹਦਾ ਕੋਈ ਸੁਰ ਪਤਾ ਨਹੀਂ ਵੀ ਕਿੱਥੇ ਹੈ, ਕਿੱਥੇ ਪਾਈ ਸੀ ਲੀਕ। ਬਾਈ ਕੋਈ ਪੁੱਛੇ ਆਹ ਲੀਕ ਕਿੱਥੇ ਪਾਈ ਸੀ ਪਾਣੀ 'ਚ, ਦਿਖਾ ਸਕਦਾ? ਨਹੀਂ ਦਿਖਾ ਸਕਦਾ। ਇੱਦਾਂ ਹੀ ਅਣਜਾਣ ਬੰਦੇ ਨਾਲ ਦੋਸਤੀ ਆ ਤੇ ਵਡਾਰੂ ਦੇ ਨਾਲ ਨੇਹ ਆ। ਇੱਕ ਮੈਟਾਫੋਰ ਆ ਸਿਰਫ, ਹੋਰ ਇਸ ਤੋਂ ਇਲਾਵਾ ਕੁਛ ਨਹੀਂ ਗਾ। ਅੱਗੋਂ ਕਹਿੰਦੇ ਹੋਏ ਇਆਣਾ ਕਰੇ ਕੰਮ। ਹੁਣ ਹੈਗਾ ਅਣਜਾਣ ਆ ਤੇ ਕੰਮ ਕਰ ਰਿਹਾ ਕੋਈ, ਆਣ ਨਾ ਸਕੇ ਰਾਸ, ਉਹ ਕਦੀ ਰਾਸ ਨਹੀਂ ਆਉਣਾ। ਸਾਡੀ ਅੱਜ ਇਹ ਵੀ ਇੱਕ ਪ੍ਰੋਬਲਮ ਆ, ਉਹ ਪੋਲੀਟੀਕਲ ਲਾਈਨ 'ਚ ਹੋਵੇ ਚਾਹੇ ਧਾਰਮਿਕ ਲਾਈਨ 'ਚ ਹੋਵੇ, ਅਣਜਾਣ ਬੰਦਿਆਂ ਕੋਲੋਂ ਅਸੀਂ ਪ੍ਰਚਾਰਕ ਬਣਾ ਕੇ ਉਹਨਾਂ ਕੋਲ ਪ੍ਰਚਾਰ ਸੁਣ ਰਹੇ ਹਾਂ ਵੀ ਗੁਰਬਾਣੀ ਦੇ ਸਾਨੂੰ ਅਰਥ ਸਮਝਾ ਦਿਓ ਅਣਜਾਣ ਤੋਂ। ਉਹ ਕਹਿੰਦੇ ਕੰਮ ਉਹ ਸੂਤ ਨਹੀਂ ਆਉਣਾ ਤੁਹਾਡਾ ਕੰਮ, ਆਣ ਨਾ ਸਕੇ ਰਾਸ। ਕਿਉਂ ਨਹੀਂ ਆਉਣਾ? ਕਹਿੰਦੇ ਇੱਕ ਅੱਧ ਚੰਗੀ ਕਰੇ, ਜੇ ਇੱਕ ਅੱਧੀ ਚੰਗੀ ਗੱਲ ਵੀ ਕਰਤੀ, ਉਹ ਦੇਖੋ ਜੀ Sant Singh Maskeen ਹੁਣੀ ਕਮਾਲ ਦੀ ਕਥਾ ਕਰਦੇ ਸੀ।
ਬੀਬੀ
ਕਿਉਂ ਕਰਦੇ? ਉਹਨਾਂ ਨੇ ਆਹ ਜਿਹੜੀ ਕਥਾ ਕੀਤੀ ਬਹੁਤ ਵਧੀਆ ਸੀ, ਤੇ ਫਿਰ ਉਹ ਜਿਹੜੀ ਕੀਤੀ ਉਹਦੇ ਬਾਰੇ ਕੀ ਖਿਆਲ ਆ? ਆ ਬੰਤਾ ਸਿੰਘ ਉਹਨਾਂ ਨੇ ਆਹ ਗੱਲ ਕੀਤੀ ਬਹੁਤ ਵਧੀਆ ਕੀਤੀ, ਤੇ ਜਿਹੜੀ ਉਹ ਕੀਤੀ ਉਹਦੇ ਬਾਰੇ ਕੀ ਖਿਆਲ ਆ?
ਉਦੋਂ ਚੁੱਪ ਕਰ ਜਾਂਦੇ ਆ। ਕਈਆਂ ਨੂੰ ਇਹ ਤਕਲੀਫ ਹੋਈ, ਅਸੀਂ ਪਿਛਲੇ ਹਫਤੇ Sukhdev Singh ਭੁੱਚੋ ਮੰਡੀ ਵਾਲੇ ਬਾਰੇ ਇੱਦਾਂ ਦੀਆਂ ਗੱਲਾਂ ਕਿਉਂ ਕੀਤੀਆਂ? ਉਹ ਭਾਈ ਉਹਨੇ ਇੱਕ ਗੱਲ ਚੰਗੀ ਕਰਤੀ ਹੋਊਗੀ, ਜਿਹੜੀਆਂ ਹਜ਼ਾਰ ਗੱਲਾਂ ਮਾੜੀਆਂ ਕੀਤੀਆਂ। ਕੋਈ ਵੀ ਲੈ ਲਓ, ਨਾਨਕਸਰੀਆ ਲੈ ਲਓ, ਟਕਸਾਲੀ ਲੈ ਲਓ, ਕੋਈ ਵੀ ਲੈ ਲਓ, ਜੇ ਉਹ ਇੱਕ ਅੱਧੀ ਚੰਗੀ ਕਰ ਵੀ ਦਊਗਾ ਤਾਂ ਦੂਜੀ ਭੀ ਬਰਾਸ, ਦੂਜੇ ਪਾਸੇ ਉਹ ਕੜੀ ਘੋਲ ਦਊਗਾ ਜਾ ਕੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਉਹਦੇ ਤੋਂ ਜੋ ਉਹਦੇ ਅੰਦਰ ਆ ਉਹੀ ਆਉਣਾ ਨਾ ਬਾਹਰ, ਕਿਉਂਕਿ ਹੋਏ ਆਣਾ ਕਰੇ ਕੰਮ, ਇਆਣਾ ਹੋ ਕੇ ਉਹ ਕੰਮ ਕਰ ਰਿਹਾ, ਉਹ ਕਦੀ ਰਾਸ ਨਹੀਂ ਆਉਣਾ, ਜੋ ਮਰਜ਼ੀ ਕਰੀ ਜਾ।